ਹਨੇ ਭਾਈ ਨਾਮ ਦੱਸ ਕੇ ਜਿਹੜਾ ਪ੍ਰੋਗਰਾਮ ਕੀਤਾ ਗਿਆ ਹੈ ਉਸ ਬਾਰੇ ਜਾਣਦੇ 10 ਜਸਬੀਰ ਸਿੰਘ ਵਿੱਕੀ ਚੇਅਰਮੈਨ ਪੰਜਾਬ ਭਾਰਤ ਇਕਤਾ ਵੈਲਫੇਅਰ ਸੋਸਾਇਟੀ ਮੇਰੇ ਨਾਲ ਬਹੁਤ ਹੀ ਸਤਿਕਾਰਯੋਗ ਜਸਬੀਰ ਬਖਸਰ ਜੀ ਚੇਅਰਮੈਨ ਸਾਹਿਬ ਨਾਲ ਮੇਰੇ ਸ਼ਬਦ ਵੀਰ ਜੀ ਜਿਹੜੇ ਸਾਡੇ ਜਨਰਲ ਸੈਕਟਰੀ ਨੇ ਸਤਨਾਮ ਭਾਜੀ ਇਹ ਸਾਡੇ ਬਹੁਤ ਹੀ ਸਤਿਕਾਰਯੋਗ ਨੇ ਸਾਡੇ ਨਾਲ ਬਹੁਤ ਸਾਥ ਦਿੰਦੇ ਨੇ ਅੱਜ ਮਹਿਲਾ ਵਿੰਗ ਟੀਮ ਜਿਹੜੀ ਪੰਜਾਬ ਦੀ ਤਿਆਰ ਕੀਤੀ ਗਈ ਜਿਸ ਦੇ ਵਿੱਚ ਭੈਣ ਪ੍ਰਵੀਨ ਕੁਮਾਰੀ ਜੀ ਨੂੰ ਉਨੇ ਸਵਾਵਾਂ ਨੂੰ ਦੇਖਦੇ ਹੋਏ ਪੰਜਾਬ ਦੀ ਚੇਅਰਮੈਨ ਨਿਯੁਕਤ ਕੀਤਾ ਗਿਆ ਜਿਸ ਦੇ ਨਾਲ ਸੋਨੀਆ ਮੱਲੀ ਜੀ ਨੂੰ ਜ਼ਿਲ੍ਹਾ ਚੇਅਰਮੈਨ ਨਿਯੁਕਤ ਕੀਤਾ ਗਿਆ ਅਤੇ ਉਹਨਾਂ ਦੀ ਟੀਮ ਜ਼ਿਲ੍ਹਾ ਜਨਰਲ ਸੈਕਟਰੀ ਸ਼ਸ਼ੀ ਪਾਜਾ ਜੀ, ਸੋਸ਼ਲ ਮੀਡੀਆ ਇੰਚਾਰਜ ਰਿੰਪੀ ਰਾਜਪੂਰ ਜੀ, ਜ਼ਿਲ੍ਹਾ ਵਾਈਸ ਪ੍ਰਧਾਨ ਰੀਨਾ ਸ਼ਰਮਾ ਜੀ, ਮੈਂਬਰ ਸੁਮੇਤ ਕੌਰ ਜੀ, ਮੈਂਬਰ ਨਿਸ਼ਾ ਜੀ, ਮੈਂਬਰ ਮਧੂਬਾਲਾ ਜੀ ਜਿਨ੍ਹਾਂ ਜਨਰਲ ਸੈਕਟਰੀ ਬਨਨਾ ਪਗੜੀ ਜਿੰਨੀ ਵਾਰੀ ਤੇਗੇ ਨੇ ਉਹਦਾਰੀ ਦਿੱਤੀ ਗਿਆ ਨੇ ਕਿਹੜੇ ਕੰਮਾਂ ਨੂੰ ਦੇਖ ਦਿੱਤੀ ਗਿਆ ਨੇ ਇਹ ਲੱਗਦਾ ਕਿ ਇਹ ਆਪਣੀ ਕਾਬਿਲਤ ਨੂੰ ਪੂਰਾ ਮਤਲਬ ਜਿੰਮੇਵਾਰੀ ਨਿਭਾਉਣਗੇ ਹਾਂਜੀ ਜਿੰਨੀ ਵਾਰ ਵੀ ਅਸੀਂ ਕੁਛ ਲੰਗਰ ਦੀ ਗੱਲ ਕੀਤੀ ਆ ਜਾਂ ਕਿਸੇ ਗਰੀਬ ਦੀ ਮਦਦ ਕਰਨ ਦੀ ਗੱਲ ਕੀਤੀ ਆ ਉੰਨੀ ਵਾਰ ਇਹਨਾਂ ਨੇ ਸਾਡੇ ਨਾਲ ਮੋਢੇ ਨਾਲ ਮੋਢਾ ਮਲਾ ਕੇ ਕੰਮ ਕੀਤਾ ਵਾ ਤਾਂ ਜੋ ਅਸੀਂ ਇਸ ਕਰਕੇ ਇਹਨਾਂ ਨੂੰ ਇਹ ਕਹਿ ਰਹੇ ਆ ਕਿ ਵੇਖੋ ਨਾਰੀ ਸ਼ਕਤੀ ਇੱਕ ਬਹੁਤ ਵੱਡੀ ਸ਼ਕਤੀ ਆ ਜਿੱਥੇ ਪੈਰ ਜਮਾ ਦੇਣ ਉਹਨੂੰ ਕੋਈ ਪਛਾਣ ਨਹੀਂ ਕਰ ਸਕਦਾ ਤੇ ਪੈਣ ਪ੍ਰਵੀਨ ਕੁਮਾਰੀ ਜੀ ਆਪਣਾ ਸੋਨੀਆ ਜੀ ਜਿਨ੍ਹਾਂ ਦਾ ਗਰੁੱਪ ਆ ਮੈਂ ਨਰਾ ਤਹਿ ਦਿਲੋਂ ਤੁਹਾਨੂੰ ਆਧਰ ਕਰਦਾ ਜਿੱਦਾਂ ਪਹਿਲਾਂ ਇਹ ਸਪੋਰਟ ਕਰਦੇ ਰਿਹਾ ਸੋਸਾਇਟੀ ਦੇ ਚੜ੍ਹਦੀ ਕਲਾ ਵਾਸਤੇ ਅੱਗੇ ਤੋਂ ਫਿਰ ਇਸ ਤਰ੍ਹਾਂ ਹੀ ਸਾਡੇ ਨਾਲ ਸਪੋਰਟ ਕਰਨ ਤਾਂ ਜੋ ਸੇਵਾ ਕੀਤੀ ਜਾ ਸਕੇ ਤੇ ਇਸ ਲਈ ਕੀ ਹੋਰ ਉਪਰਾਲੇ ਕੀ ਕੀਤੇ ਜਾ ਰਹੇ ਨੇ ਇਸ ਸਰਟੀਫਾਈਡ ਇਹਦੇ ਵਿੱਚ ਜੀ ਆਪਾਂ ਲੜਕੀਆਂ ਦੇ ਸ਼ਾਦੀਆਂ ਕਰੀ ਦੀਆਂ ਵਾ ਜਿੱਦਾਂ ਕਿਸੇ ਨੂੰ ਹਸਪੀਟਲ ਦੇ ਵਿੱਚ ਕਿਸੇ ਤਰ੍ਹਾਂ ਦੀ ਜ਼ਰੂਰਤ ਹੁੰਦੀ ਆ ਉਹਦੇ ਵਿੱਚ ਬਲੱਡ ਡੋਨੇਟਰ ਕਿਸੇ ਵੀ ਤਰ੍ਹਾਂ ਦਾ ਮਤਲਬ ਲਾਲੂ ਕਿਸੇ ਨੂੰ ਕੋਈ ਲੋੜ ਪੈਂਦੀ ਆ ਤੇ ਸਾਡੀ ਟੀਮ ਦੇ ਵਿੱਚੋਂ ਕੋਈ ਨਾ ਕੋਈ ਜਿੱਥੋਂ ਦਾ ਵੀ ਰਹਿਣ ਵਾਲਾ ਵਾ ਉਥੋਂ ਜਾ ਕੇ ਸਪੋਰਟ ਕਰਦਾ ਉਹ ਬੜੀ ਵੱਡੀ ਜ਼ਿੰਮੇਵਾਰੀ ਕੀ ਕਹਿਣਾ ਚਾਹੁੰ। ਜੀ ਮੇਰਾ ਨਾਮ ਪ੍ਰਵੀਨ ਕੁਮਾਰੀ ਹੈ ਔਰ ਮੈਨੂੰ ਭਾਰਤ ਇਕਤਾ ਵੇਲਫਰ ਸੋਸਾਇਟੀ ਵੱਲੋਂ ਜੋ ਜ਼ਿੰਮੇਵਾਰੀ ਦਿੱਤੀ ਗਈ ਆ ਜਿਲ੍ਹ ਪੰਜਾਬ ਪ੍ਰੈਜ਼ੀਡੈਂਟ ਦੀ ਔਰ ਮੈਂ ਜਸਬੀਰ ਵਿੱਕੀ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੀ ਆ ਆਪਣੇ ਸਾਰੇ ਵੀਰਾਂ ਦਾ ਔਰ ਮੈਂ ਜਿਸ ਤਰ੍ਹਾਂ ਪਹਿਲੇ ਸੇਵਾ ਕਰਦੀ ਆ ਰਹੀ ਸੀ ਉਤਰਾ ਹੀ ਅੱਗੇ ਕਰਾਂਗੀ। ਅਬਸਰ ਹੀ ਲੋਕ ਤੁਹਾਡੇ ਕੋਲ ਕੋਈ ਨਾ ਕੋਈ ਮਾਮਲਾ ਜੋ ਉਹ ਨਾਲ ਮਤਲਬ ਕਿਸੇ ਸਮਾਜਿਕ ਕੁਰਤੀਆਂ ਹੁੰਦੀਆਂ ਨੇ ਤੁਹਾਡੇ ਕੋਲ ਮਸਲਾ ਲੈ ਕੇ ਆਉਂਦੇ ਨੇ ਤੁਹਾਨੂੰ ਕਿਵੇਂ ਦੇਖਦੇ ਹੋ ਕਿਵੇਂ ਹੱਲ ਕਰਦੇ ਹੋ ਅਸੀਂ ਜਿਸ ਤਰ੍ਹਾਂ ਦਾ ਵੀ ਸਾਡੇ ਕੋਲ ਕੋਈ ਮਸਲਾ ਆਂਦਾ ਆ ਅਸੀਂ ਸਾਰੀਆਂ ਭੈਣਾਂ ਇਕੱਠੀਆਂ ਹੋ ਕੇ ਆਪਣੇ ਸਾਰੇ ਵੀਰ ਇਕੱਠੇ ਹੋ ਕੇ ਅਸੀਂ ਉੱਥੇ ਜਾਂਦੇ ਆ ਜੇ ਕਿਸੇ ਨੂੰ ਪ੍ਰੋਫੈਸ਼ਨਲੀ ਮਦਦ ਕੀ ਕਿਸੇ ਨੂੰ ਲੋੜ ਪੈਂਦੀ ਆ ਅ ਕਿਸੇ ਟੈਸੇ ਤੇ ਲੇਦੀ ਜਾਂ ਕਿਸੇ ਵੀ ਦਿਲਾ ਲੋ ਲੰਗਰ ਸੇਵਾ ਦੀ ਜਾਂ ਕਿਸੇ ਧੀ ਦਾ ਵਿਆਹ ਕਰਨਾ ਵਾ ਸੀ ਇਹ ਉਹਦੇ ਵਿੱਚ ਅਸੀਂ ਸਾਰੇ ਜਨੇ ਕੰਟਰੀਬਿਊਸ਼ਨ ਕਰਕੇ ਸਾਰੇ ਭਾਰਤ ਇਕਤਾ ਜਿਹੜੀ ਸਾਡੀ ਸੁਸਾਇਟੀ ਆ ਸਾਰੇ ਇਕੱਠੇ ਹੋ ਕੇ ਅਸੀਂ ਉਹਨਾਂ ਦਾ ਕਰਦੇ ਆ ਹਾਂਜੀ ਪ੍ਰੋਬਲਮ ਜਿਹੜੀ ਸੋਲਵ ਕਰਦੇ ਆ ਕਿੰਨੇ ਕ ਮੈਂਬਰ ਤੁਹਾਡੇ ਆਪਣੇ ਜੋੜ ਚੁੱਕੇ ਨੇ ਇਸ ਸੁਸਾਇਟੀ ਦੇ ਸਾਡੇ ਜੀ ਕਾਫੀ ਮੈਂਬਰ ਨੇ ਕੋਈ ਗਿਣਤੀ ਨਹੀਂ ਉਹਨਾਂ ਦੀ ਕੀ ਦਸੀਏ ਤੁਹਾਨੂੰ ਬਹੁਤ ਜ਼ਿਆਦਾ ਮੈਂਬਰ ਨੇ ਜਿਹੜੇ ਸਾਡੇ ਨਾਲ ਕਰਦੇ ਨੇ ਥੈਂਕ ਯੂ ਹਾਂਜੀ ਸਾਰੇ ਸੰਸਦਗੀਕਾਰ ਜੀ ਮੇਰਾ ਨਾਮ ਸ਼ਬਲ ਭਗਤ ਔਰ ਪੰਜਾਬ ਦੀ ਜਨਰਲ ਸੈਕਟਰੀ ਦਾ ਅਹੁਦਾ ਇਕਤਾ ਵੈਲਫੇਅਰ ਸੁਸਾਇਟੀ ਵੱਲੋਂ ਮੈਨੂੰ ਦਿੱਤਾ ਗਿਆ ਅੱਜ ਜਿਸ ਤਰ੍ਹਾਂ ਮਹਿਲਾ ਵਿੰਗ ਦਾ ਪ੍ਰੋਗਰਾਮ ਕੀਤਾ ਗਿਆ ਇਹਦੇ ਵਿੱਚ ਜਿਸ ਤਰ੍ਹਾਂ ਪ੍ਰਵੀਨ ਪੈਂਜੀ ਉਹਨਾਂ ਨੂੰ ਪੰਜਾਬ ਦੇ ਪ੍ਰਧਾਨ ਲਗਾਇਆ ਗਿਆ ਔਰ ਸੋਨੀਆ ਮੱਲੀ ਜੀ ਨੂੰ ਆਪਣੇ ਅੰਮ੍ਰਿਤਸਰ ਦੇ ਆਪਾਂ ਜਿਹੜਾ ਮਹਿਲਾ ਵਿੰਗ ਦੇ ਪ੍ਰਧਾਨ ਲਗਾਇਆ ਗਿਆ ਮਕਸਦ ਇਹ ਹੋਏ ਕਿ ਮਹਿਲਾਵਾਂ ਨੂੰ ਆਪਾਂ ਕਿਤੇ ਨਾ ਕਿਤੇ ਅੱਗੇ ਕੀਤਾ ਜਾਏ ਮਹਿਲਾਵਾਂ ਨੂੰ ਇੰਪਾਵਰਮੈਂਟ ਕੀਤਾ ਜਾਏ ਤਾਂ ਕਿ ਜਿਸ ਤਰ੍ਹਾਂ ਸਮਾਜ ਦੇ ਵਿੱਚ ਬਹੁਤ ਸਾਰੀਆਂ ਮਹਿਲਾਵਾਂ ਦੇ ਨਾਲ ਬਹੁਤ ਗਲਤ ਗਲਤ ਚੀਜ਼ਾਂ ਹੋ ਰਹੀਆਂ ਤੇ ਆਪਾਂ ਸਾਰੀਆਂ ਮਹਿਲਾਵਾਂ ਮਿਲ ਕੇ ਜਿੰਨੇ ਵੀ ਆ ਸਾਰੀ ਉਹਨਾਂ ਦੀ ਸਪੋਰਟ ਦੇ ਵਿੱਚ ਖੜਨ ਇਸ ਕਰਕੇ ਇਹਨਾਂ ਨੂੰ ਮੱਲਾ ਡੈਜ਼ਿਗਨੇਸ਼ਨ ਦਿੱਤਾ ਗਿਆ ਤੇ ਓਲਰੇਡੀ ਸੇਵਾ ਦਾ ਕੰਮ ਜਿਹੜੇ ਚੱਲਦੇ ਵੇ ਆ ਜਿਸ ਤਰ੍ਹਾਂ ਲੰਗਰ ਦੀ ਬਹੁਤ ਸਾਰੀ ਜਿਸ ਤਰ੍ਹਾਂ ਕੋਈ ਨਾ ਕੋਈ ਪ੍ਰੋਗਰਾਮ ਚੱਲਦਾ ਰਹਿੰਦਾ ਜਿਸ ਤਰ੍ਹਾਂ ਵਿਆਹ ਸ਼ਾਦੀਆਂ ਹੋ ਰਹੀਆਂ ਲੜਕੀਆਂ ਦੀਆਂ ਉਹਦੇ ਵਿੱਚ ਵੀ ਬਹੁਤ ਸਾਰੀ ਜਿਹੜੀ ਆ ਇਕਤਾ ਵੈਲਫੇਅਰ ਸੁਸਾਇਟੀ ਹੈ ਉਹ ਸੇਵਾ ਕਰਦੀ ਹੈ ਤੇ ਆਉਣ ਵਾਲੇ ਟਾਈਮ 'ਚ ਵੀ ਇਸੇ ਤਰ੍ਹਾਂ ਹੋਰ ਵੱਧ ਵੱਧ ਚੜ੍ਹ ਕੇ ਆਪਾਂ ਸੇਵਾ ਜਿਹੜੀ ਕਰਦੇ ਰਵਾਂਗੇ ਧੰਨਵਾਦ। ਸਾਲੇ ਮਸਾਂ ਨੂੰ ਸਤਿ ਸ਼੍ਰੀ ਅਕਾਲ ਕਰਦੀ ਆ ਮੇਰਾ ਨਾਮ ਸੋਨੀਆ ਮੱਲੀ ਆ। ਤੇ ਆ ਇਥੇ ਇੱਕਤਾ ਭਾਰਤ ਇੱਕਤਾ ਵੈਲਫੇਅਰ ਦੀ ਆ ਐਸੋਸਾਇਟੀ ਹੈ ਤੇ ਇਹਦੇ ਵਿੱਚ ਆਪਾਂ ਨੂੰ ਮਤਲਬ ਕਿ ਪੋਸਟ ਦਿੱਤੀ ਗਈ ਆ ਪ੍ਰੈਜ਼ੀਡੈਂਟ ਦੀ ਜ਼ਿਲ੍ਹਾ ਪ੍ਰੈਜ਼ੀਡੈਂਟ ਦੀ ਤੇ ਮੈਂ ਸਾਰਿਆਂ ਦਾ ਧੰਨਵਾਦ ਕਰਦੀ ਆ ਆਪਣੇ ਜਸਵੀਰ ਸਿੰਘ ਵਿੱਕੀ ਜੀ ਦਾ ਆਪਣੀ ਪਰਵੀਨ ਭੈਣ ਜੀ ਦਾ ਸਾਰੇ ਜਿੰਨੇ ਵੀ ਆਪਣੇ ਭੈਣ ਭਰਾਏ ਨੇ ਸਾਰਿਆਂ ਦਾ ਧੰਨਵਾਦ ਕਰਦੀ ਆ ਅਸੀਂ ਅੱਗੇ ਵੀ ਮਤਲਬ ਫੈਰਕ ਦੀ ਹੈਲਪ ਕਰਦੇ ਆ ਆਉਣ ਵਾਲੇ ਟਾਈਮ ਤੇ ਵੀ ਕਰਾਂਗੇ ਕੋਸ਼ਿਸ਼ ਸਾਡੀ ਹੁੰਦੀ ਆ ਕੋਈ ਵੀ ਕਿਤੇ ਕਿਸੇ ਨੂੰ ਪ੍ਰੋਬਲਮ ਆਂਦੀ ਆ ਆਈ ਏ ਇਰੀਆ ਨਹੀਂ ਕਿ ਆਪਣਾ ਵਹ ਦੇ ਹਰੇਕ ਏਰੀਆ ਚ ਪਹੁੰਚਦੇ ਮੁਕੇ ਅਨੁਸਾਰ ਧੰਨਵਾਦ ਜਿਵੇਂ ਕਿ ਅਜਿਹ ਕੁ ਪ੍ਰੋਨ ਹੈ ਤੇ ਚਾਹਵਦੀ ਹੈ ਲੜਕੀਆਂ ਨੂੰ ਤੰਗ ਪਰੇਸ਼ਾਨ ਕੀਤਾ ਜਾਂਦਾ ਵੇਜ ਨੂੰ ਲੈ ਕੇ ਤੇ ਉਹਨਾਂ ਲਈ ਤੁਹਾਡੇ ਕੋਲ ਕੋਈ ਆਵਾਜ਼ ਉਠਾਈ ਜਾ ਰਹੀ ਹੈ ਹਾਂਜੀ ਸਰ ਇਸੇ ਚੀਜ਼ ਨੂੰ ਲੈ ਕੇ ਅਸੀਂ ਕੋਸ਼ਿਸ਼ ਕਰਦੀ ਆ ਹਰੇਕ ਮਤਲਬ ਕਿ ਲੇਡੀਜ਼ ਅੱਗੇ ਵਧੇ ਇਹਨਾਂ ਦੇ ਦਿਲ ਚ ਕਿਸੇ ਚੀਜ਼ ਦਾ ਡਰ ਨਾ ਹੋਵੇ ਕਿ ਆਪਾਂ ਨੂੰ ਦਬਾਇਆ ਜਾਏਗਾ ਆਪਾਂ ਡਰਿਏ ਮਤਲਬ ਸਾਡ ਕੋ ਕੰਮ ਨਹੀਂ ਕਰ ਨਹੀਂ ਸਕਦੇ ਕੁਝ ਵੀ ਕੋਸ਼ਿਸ਼ ਸਾਡੀ ਹੁੰਦੀ ਹੈ ਕਿ ਅੱਗੇ ਵਧਣ ਇਹਨਾਂ ਦਾ ਆਪਣਾ ਜਿਹੜਾ ਮੇਨ ਸ਼ਕਤੀ ਹੈਗੀ ਹੈ ਨਾ ਇਹ ਆਪਣੀ ਅਜਮੋਨ ਆਪਣੀ ਅੱਗੇ ਵਧ ਕੇ ਡਾਰ ਜਿਹੜੀ ਇਹਨਾਂ ਨੂੰ ਡਰਾ ਜਾਂਦਾ ਨਾਲ ਘਰਾਂ ਵਿੱਚ ਕਈ ਵਾਰੀ ਡਰਾ ਜਾਂਦਾ ਬੰਦੇ ਵੀ ਕਹਿ ਦਿੰਦੇ ਨਹੀਂ ਤੇ ਅੱਗੇ ਨਹੀਂ ਵਧਣਾ ਤੁਸੀਂ ਜਨਾਨੀਆਂ ਜੇ ਘਰੋਂ ਬਾਹਰ ਨਹੀਂ ਨਿਕਲਣਾਗਾ ਲੇਕਿਨ ਜਨਾਨੀ ਦੀ ਜੋ ਸ਼ਕਤੀ ਹੈ ਨਾ ਉਹ ਘਰੋਂ ਬਾਹਰ ਨਿਕਲਣਾ ਚਾਹੀਦਾ ਹੈ ਜੇ ਨਿਕਲੀ ਵੀ ਅੱਜਕੱਲ ਔਰ ਕੋਸ਼ਿਸ਼ ਸਾਡੀ ਹੁੰਦੀ ਆ ਵੱਧ ਤੋਂ ਵੱਧ ਆਪਾਂ ਕੰਮ ਕਰਦੇ ਵੀ ਆਂ ਔਰ ਕਰਾਂਗੇ ਵੀ ਔਨਲਾਈਨ ਟਾਈਮ ਤੇ ਕਾਫੀ ਵਧੀਆ ਚੱਲਦਾ ਪਿਆ ਆਪਣਾ ਪ੍ਰੋਗਰਾਮ ਠੀਕ ਹੈ ਸਰ ਥੈਂਕ ਯੂ